ਸਤਿ ਸ੍ਰੀ ਅਕਾਲ। ਭਿੰਡਰਾਂਵਾਲੇ ਸੰਤਾਂ ਦੇ ਆਖਰੀ ਛੇ ਦਿਨ ਕਿਤਾਬ ਵਿੱਚੋਂ ਭਾਗ ਪਹਿਲਾ। ਦਰਬਾਰ ਸਾਹਿਬ ਉੱਪਰ ਭਾਰਤ ਸਰਕਾਰ ਵੱਲੋਂ ਬੋਲੇ ਗਏ ਫੌਜੀ ਹਮਲੇ ਨੂੰ ਹੋਇਆਂ ਦੋ ਮਹੀਨੇ ਬੀਤ ਚੁੱਕੇ ਸਨ, ਪਰ ਸਿੱਖ ਜਗਤ ਅੰਦਰ ਫੈਲੀ ਹੋਈ ਦਹਿਸ਼ਤ ਤੇ ਹਫਰਾ-ਦਫਰੀ ਦਾ ਮਾਹੌਲ ਅਜੇ ਵੀ ਸਿਖਰਾਂ ਨੂੰ ਛੂਹ ਰਿਹਾ ਸੀ। ਪੰਜਾਬ ਦੇ ਸਿੱਖ ਅਰਬਾਂ-ਖਰਬਾਂ ਰੁਪਇਆਂ ਦੀ ਜ਼ਮੀਨ-ਜਾਇਦਾਦ, ਆਪਣੇ ਮਹਾਨ ਸਿਧਾਂਤ, ਅਜ਼ੀਮ ਵਿਰਸੇ, ਸ਼ਾਨਦਾਰ ਇਤਿਹਾਸ ਅਤੇ ਆਪਣੀ ਇਸ ਜਨਮ ਭੂਮੀ ਦੇ ਜੱਦੀ-ਪੁਸ਼ਤੀ ਰੂਪ ਵਿੱਚ ਮਾਲਕ ਤੇ ਵਾਰਸ ਹੁੰਦੇ ਹੋਏ ਵੀ ਅੱਜ ਆਪਣੇ ਆਪ ਨੂੰ ਬੇਬਸ, ਲਾਚਾਰ ਤੇ ਗੁਲਾਮੀ ਵਾਲੀ ਹਾਲਤ ਵਿੱਚ ਘਿਰੇ ਤੇ ਫਸੇ ਹੋਏ ਮਹਿਸੂਸ ਕਰ ਰਹੇ ਸਨ। ਪੰਜਾਬ ਦੇ ਲਗਭਗ ਬਾਰਾਂ ਹਜ਼ਾਰ ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਵਿੱਚ ਵਸਦੇ ਲੱਖਾਂ ਸਿੱਖਾਂ ਨੂੰ ਅਜੇ ਵੀ ਇਸ ਤਰ੍ਹਾਂ ਜਾਪ ਰਿਹਾ ਸੀ, ਜਿਵੇਂ ਕਿਸੇ ਆਦਮਖੋਰ ਤੇ ਦਰਿੰਦਾ-ਸੀਰਤ ਵਿਦੇਸ਼ੀ ਧਾੜਵੀਆਂ ਦੇ ਜਬਰ ਲਸ਼ਕਰ ਨੇ ਉਹਨਾਂ ਉੱਪਰ ਲਗਾਤਾਰ ਧਾਵਾ ਬੋਲ ਰੱਖਿਆ ਹੋਵੇ ਤੇ ਉਹ ਆਪਣੇ ਸਿਰ ਉੱਪਰ ਜ਼ਬਰ-ਜ਼ੁਲਮ ਦੇ ਝੱਖੜ ਤੇ ਮੌਤ ਦੇ ਫਰਿਸ਼ਤੇ ਨੂੰ ਝੂਲਦਿਆਂ ਮੰਡਰਾਉਂਦਿਆਂ ਹੋਇਆਂ ਪ੍ਰਤੱਖ ਵੇਖ ਰਹੇ ਹੋਣ। ਹਜ਼ਾਰਾਂ ਸਿੱਖ ਨੌਜਵਾਨ ਤੇ ਅੰਮ੍ਰਿਤਧਾਰੀ ਸਿੰਘ ਅਜੇ ਵੀ ਭਾਰਤੀ ਫੌਜ ਦੇ ਛਾਪਿਆਂ ਅਤੇ ਉਸ ਦੀਆਂ ਗੋਲੀਆਂ ਦੀ ਬੁਛਾੜ ਤੋਂ ਬਚਣ ਲਈ ਘਰੋਂ ਬੇਘਰ ਹੋ ਖੇਤਾਂ, ਝੁੱਗੀਆਂ, ਝਾੜੀਆਂ, ਦੂਰ ਨੇੜੇ ਦੀਆਂ ਲੁੱਕਾਂ, ਢਾਹੇ ਕੰਢਿਆਂ ਤੇ ਨਿੱਕੀਆਂ-ਮੋਟੀਆਂ ਠਾਹਰਾਂ ਵਾਲੀਆਂ ਥਾਵਾਂ ਉੱਪਰ ਡੱਕੋ-ਡੋਲੇ ਖਾਂਦੇ ਇੱਧਰ-ਉੱਧਰ ਭਟਕਦੇ ਹੋਏ ਪਨਾਹ ਭਾਲਦੇ ਫਿਰਦੇ ਸਨ। ਪੰਜਾਬ ਭਰ ਵਿੱਚ ਸਿੱਖਾਂ ਦੀ ਦੁਨੀਆਂ ਅੰਦਰ ਮੱਚੀ ਹੋਈ ਇਸ ਪਰਲੋ ਦੇ ਆਲਮ ਵਿੱਚ ਮੈਂ ਵੀ ਜੂਝਦਾ ਹੋਇਆ, ਜੂਨ ਮਹੀਨੇ ਦੀਆਂ ਤਪਦੀਆਂ-ਭਖਦੀਆਂ ਲੂਆਂ, ਸੜਦੀਆਂ-ਬਲਦੀਆਂ ਧੁੱਪਾਂ ਅਤੇ ਗਜ਼ਬ ਢਾਹ ਰਹੇ ਹੁੰਮਸ ਦੀਆਂ ਮਾਰਾਂ ਨੂੰ ਝੱਲਦਾ, ਖੇਤਾਂ, ਰੜਕਾਂ, ਰੇਤਲੇ ਟਿੱਬਿਆਂ, ਕੱਸੀਆਂ ਨਾਲਿਆਂ ਦੀਆਂ ਜੂਹਾਂ ਗਾਹੁੰਦਾ ਤੇ ਥਾਂ-ਥਾਂ ਉੱਪਰ ਠਾਹਰਾਂ ਭਾਲਦਾ ਹੋਇਆ ਪੰਜਾਬ ਦੇ ਨਾਲ ਲੱਗਦੇ ਸੂਬੇ ਦੇ ਇੱਕ ਪਿੰਡ ਵਿੱਚ ਆਪਣੇ ਦੋਸਤ ਦੇ ਡੇਰੇ 'ਤੇ ਕੁਝ ਸਮੇਂ ਤੱਕ ਗੁਪਤਵਾਸ ਕਰਨ ਦੇ ਖ਼ਿਆਲ ਤੇ ਮਨੋਰਥ ਨਾਲ ਜਾ ਪੁੱਜਾ। ਮੈਨੂੰ ਆਪਣੇ ਦੋਸਤ ਦਾ ਦਰਵਾਜ਼ਾ ਖੜਕਾਇਆਂ ਭਾਵੇਂ ਕੁਝ ਹਫ਼ਤੇ ਹੋ ਗਏ ਸਨ, ਪਰ ਉਸਦੇ ਕੋਲ ਮੈਨੂੰ ਹਰ ਤਰ੍ਹਾਂ ਦੀ ਸੁਰੱਖਿਆ ਤੇ ਸੁੱਖ-ਆਰਾਮ ਵੀ ਸੀ, ਪਰ ਇਸਦੇ ਬਾਵਜੂਦ ਮੇਰਾ ਜਿਸਮ ਦਿਨੋਂ-ਦਿਨ ਮੰਦਾ ਪੈਂਦਾ ਤੇ ਨਿਢਾਲ ਹੁੰਦਾ ਜਾ ਰਿਹਾ ਸੀ ਅਤੇ ਪਿੰਡੇ ਉੱਪਰ ਚੰਗਿਆੜਿਆਂ ਵਾਂਗ ਉੱਠ ਆਈ ਪਿੱਤ ਦਿਨੋਂ-ਦਿਨ ਵਿਗੜਦੀ ਤੁਰੀ ਜਾ ਰਹੀ ਸੀ। ਅਸਲ ਵਿੱਚ ਔਜੜੇ ਰਾਹਾਂ ਦੇ ਲੰਮੇ ਤੇ ਬਿਖੜੇ ਪੈਂਡਿਆਂ, ਝੋਕੇ ਵਾਲੀਆਂ ਪੈਲੀਆਂ ਦੇ ਵੱਟਾਂ-ਬੰਨਿਆਂ ਤੇ ਫ਼ਸਲਾਂ ਦੇ ਹੁੱਸੜ ਅਤੇ ਜੂਨ ਮਹੀਨੇ ਦੀਆਂ ਅੱਗ ਲਵੇਟਵੀਆਂ ਧੁੱਪਾਂ ਤੇ ਲੂਆਂ ਦੀ ਲਗਾਤਾਰ ਮਾਰ ਨੇ ਹੁਣ ਆ ਕੇ ਆਪਣਾ ਰੰਗ ਤੇ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ ਸੀ। ਜਿਸ ਕਰਕੇ ਮੇਰੇ ਸਰੀਰ ਉੱਪਰ ਆਏ ਛਾਲਿਆਂ ਤੇ ਫਲੂਹਿਆਂ ਦੀ ਜਲਨ ਕਾਰਨ ਮੇਰਾ ਜਿਸਮ ਮੇਰੇ ਆਪਣੇ ਲਈ ਹੀ ਇੱਕ ਅਜ਼ਾਬ ਬਣਿਆ ਹੋਇਆ ਸੀ। ਹੱਥਾਂ-ਪੈਰਾਂ ਦੀਆਂ ਤਲੀਆਂ ਤੇ ਤਾਲੂ 'ਚੋਂ ਅੱਗ ਨਿਕਲਦੀ ਹੋਈ ਮਹਿਸੂਸ ਹੁੰਦੀ ਸੀ। ਅੱਖਾਂ ਵਿੱਚ ਚੰਗਿਆੜੇ ਭਰੇ ਜਾਪਦੇ ਸਨ। ਜਿਸਮ ਦੇ ਰੋਮ-ਰੋਮ 'ਚੋਂ ਉੱਠ ਰਹੇ ਸਾੜ ਦੇ ਕਾਰਨ ਮੇਰੀ ਆਪਣੀ ਚਮੜੀ ਤੇ ਹਥੇਲੀਆਂ ਦੇ ਮਾਸ ਤੇ ਸਿਰ ਦੀ ਖੋਪੜੀ ਨੂੰ ਨੋਚ ਕੇ ਪਰ੍ਹਾਂ ਵਗਾਹ ਮਾਰਨ ਨੂੰ ਦਿਲ ਕਰਦਾ ਸੀ। ਛਾਲਿਆਂ ਤੇ ਫਲੂਹਿਆਂ ਦੇ ਕਾਰਨ ਝੁਲਸੀ ਹੋਈ ਚਮੜੀ ਦੀ ਉਤਲੀ ਪਰਤ ਤੋਂ ਸੁੱਕੇ ਸੜੇ ਹੋਏ ਮਾਸ ਤੇ ਛਿਲਕਿਆਂ ਨੂੰ ਐਵੇਂ ਮਾੜਾ ਜਿਹਾ ਖਰੂੰਢਣ ਦੇ ਨਾਲ ਹੀ ਉਹ ਇਸ ਤਰ੍ਹਾਂ ਉੱਚੜਨ ਲੱਗ ਜਾਂਦੇ ਸਨ, ਜਿਵੇਂ ਕਿਸੇ ਔੜ ਮਾਰੀ ਤੇ ਤਪਸ ਝੁਲਸੀ ਹੋਈ ਜ਼ਮੀਨ ਦੇ ਧਵਾਖੇ ਹੋਏ ਉੱਪਰਲੇ ਤਲ ਤੋਂ ਪੇਪੜੀਆਂ ਦੇ ਖੇਪੜ ਲੱਥ ਰਹੇ ਹੋਣ। ਐਸੀ ਹਾਲਤ ਵਿੱਚ ਜਦੋਂ ਕਦੀ ਮੈਂ ਇਕੱਲ ਵਿੱਚ ਬੈਠ ਆਪਣੇ ਹੀ ਖ਼ਿਆਲਾਂ ਦੇ ਸਮੁੰਦਰ ਵਿੱਚ ਉਤਰਿਆ ਹੁੰਦਾ ਸਾਂ, ਤਾਂ ਉਸ ਸਮੇਂ ਮੇਰੇ ਅੰਦਰ ਅਕਸਰ ਉਹਨਾਂ ਸਾਰੀਆਂ ਘਟਨਾਵਾਂ, ਵਾਕਿਆਤ ਤੇ ਦਾਸਤਾਨਾਂ ਦਾ ਤਸੱਵੁਰ ਬੜੇ ਹੀ ਤਿੱਖੇ ਵੇਗ ਵਿੱਚ ਜਾਗ ਪੈਂਦਾ, ਜਿਨ੍ਹਾਂ ਨੂੰ ਮੈਂ ਸ੍ਰੀ ਹਰਿਮੰਦਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਅੰਮ੍ਰਿਤਸਰ ਸ਼ਹਿਰ, ਪੰਜਾਬ ਦੇ ਵੱਖ-ਵੱਖ ਭਾਗਾਂ ਵਿੱਚ ਵਾਪਰਦਿਆਂ ਹੋਇਆਂ ਅੱਖੀਂ ਵੇਖਿਆ ਤੇ ਪਿੰਡੇ 'ਤੇ ਹੰਢਾਇਆ। ਅਤੇ ਇਹ ਸਭ ਕੁਝ ਨੂੰ ਅੱਖੀਂ ਵੇਖਣ ਤੇ ਪਿੰਡੇ 'ਤੇ ਹੰਢਾਉਣ ਵਾਲੇ ਸਿੰਘਾਂ-ਸਿੰਘਣੀਆਂ ਤੇ ਜ਼ਿੰਮੇਵਾਰ ਭਰੋਸੇਯੋਗ ਵਿਅਕਤੀਆਂ ਦੀ ਜ਼ਬਾਨੀ ਆਪਣੇ ਕੰਨੀਂ ਸੁਣਿਆ ਤੇ ਫਿਰ ਅਨੁਭਵ ਦੀ ਕਸਵੱਟੀ ਉੱਪਰ ਬੜੇ ਡੂੰਘੇ ਮਨ ਨਾਲ ਪਰਖਿਆ, ਜਾਂਚਿਆ ਤੇ ਵਿਚਾਰਿਆ। ਕਦੀ-ਕਦੀ ਤਾਂ ਮੈਂ ਇਸ ਹਾਲਤ ਵਿੱਚ ਬੈਠਾ ਹੋਇਆ ਇਹ ਸੋਚ ਕੇ ਬੜਾ ਹੀ ਹੈਰਾਨ ਹੁੰਦਾ ਤੇ ਅਸਚਰਜ ਰਹਿ ਜਾਂਦਾ ਕਿ ਛੇ ਜੂਨ ਉੱਨੀ ਸੌ ਚੁਰਾਸੀ ਵਾਲੇ ਦਿਨ ਸਵੇਰ ਭਖਣ ਤੋਂ ਪਿੱਛੋਂ ਜੇਕਰ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਤੇ ਬਾਹਰ ਸਭ ਪਾਸੇ ਮੱਚੀ ਹੋਈ ਤਬਾਹੀ ਤੇ ਬਾਰੂਦੀ ਅੱਗ ਦੇ ਝੱਖੜਾਂ, ਭਾਂਬੜਾਂ, ਟੈਂਕਾਂ, ਤੋਪਾਂ, ਮਸ਼ੀਨ ਗੰਨਾਂ ਤੇ ਫ਼ੌਜ ਦੇ ਸੰਘਣੇ ਘੇਰੇ ਤੋਂ ਬਚ ਕੇ ਬਾਹਰ ਨਿਕਲਿਆ ਗਿਆ ਤਾਂ ਕਿਵੇਂ? ਦਰਅਸਲ ਮੈਨੂੰ ਇਹ ਵਾਕਿਆ ਆਪਣੇ ਆਪ ਵਿੱਚ ਇੱਕ ਰੱਬੀ ਚਮਤਕਾਰ ਤੇ ਕੁਦਰਤੀ ਕਰਿਸ਼ਮੇ ਤੋਂ ਘੱਟ ਨਹੀਂ ਲੱਗਦਾ।
ਮੇਰੇ ਸਾਹਮਣੇ ਹੁਣ ਵੀ ਜਦੋਂ ਕੰਪਲੈਕਸ 'ਚੋਂ ਬਾਹਰ ਨਿਕਲਣ ਸਮੇਂ ਦਾ ਦ੍ਰਿਸ਼ ਯਾਦ ਬਣ ਕੇ ਆ ਖਲੋਂਦਾ ਹੈ ਤਾਂ ਮੈਨੂੰ ਇਹ ਗੱਲ ਪੂਰਨ ਇਮਾਨਦਾਰੀ ਤੇ ਸੱਚਾਈ ਨਾਲ ਮਨੋਂ ਕਰਕੇ ਮੰਨਣੀ ਪੈਂਦੀ ਹੈ। ਅਗਲਾ ਭਾਗ ਦੋ ਵਿੱਚ। ਧੰਨਵਾਦ।